ਭਾਈ ਦਾ ਜਵਾਬ। ਤੈਨੂੰ ਕਿਸੇ ਸ਼ਰੀਕ ਨੇ ਚੁੱਕਿਆ ਏ, ਤੇਰਾ ਹੱਕ ਨਾ ਅਸਾਂ ਨੇ ਮਾਰਿਆ ਸੀ। ਤੂੰ ਆਪ ਜ਼ਮੀਨ ਦੇ ਗੁਣੇ ਪਾਏ, ਹੋਣਾ ਅੱਡ ਵੀ ਆਪ ਚਿਤਾਰਿਆ ਸੀ। ਚੰਗੀ ਭੋਇੰ ਸਬੱਬ ਦੇ ਨਾਲ ਆਈ, ਸਾਡਾ ਰੱਬ ਨੇ ਕੰਮ ਸਵਾਰਿਆ ਸੀ। ਕਾਜੀ ਰੱਖ ਕੁਰਾਨ ਇਨਸਾਫ ਕੀਤਾ, ਤੇਲਾ ਇੱਕ ਨਾ ਵੱਢੀ ਦਾ ਤਾਰਿਆ ਸੀ। ਚੰਗੇ ਕਦੇ ਨਾ ਝੂਠ ਇਲਜ਼ਾਮ ਲਾਉਣੇ, ਪੰਚਾਂ ਸਾਹਮਣੇ ਸੱਚ ਨਿਤਾਰਿਆ ਸੀ। ਮਿਲਖ ਮਾਲ ਭਰਾਵਾਂ ਤੋਂ ਨਹੀਂ ਚੰਗਾ, ਸਾਹਿਬ ਪਰੇ ਦੇ ਵਿੱਚ ਪੁਕਾਰਿਆ ਸੀ, ਸਾਹਿਬ ਪਰੇ ਦੇ ਵਿੱਚ ਪੁਕਾਰਿਆ ਸੀ।